ਅਹ ਪਰਸੋਂ ਪੱਚੀ ਛੱਬੀ ਦੀ ਅਹ ਜਿਹੜੀ ਰਾਤ ਸੀ, ਉਸ ਦਿਨ ਬ੍ਰਹਮਪੁਰ ਪੁਲਿਸ ਦੇ ਐਸਐਚਓ ਸਾਹਿਬ, ਸਾਡੇ ਸਪੈਸ਼ਲ ਬ੍ਰਾਂਚ ਦੀ ਟੀਮ ਨੇ ਇੱਕ ਜੁਆਇੰਟ ਨਾਕਾ ਲਾਇਆ ਹੋਇਆ ਸੀ। ਦੋਦਵਾ ਨੇੜੇ ਇੱਕ ਕਾਰ ਟੀਯੂਵੀ ਆਈ ਸੀ, ਜਿਸ ਵਿੱਚ ਤਿੰਨ ਬੰਦੇ ਸੀ, ਜਿਨ੍ਹਾਂ ਵਿੱਚੋਂ ਇੱਕ ਮਲਕੀਤ ਫੌਜੀ ਹੈ, ਇਹ ਲਖਨਪਾਲ ਦਾ ਰਹਿਣ ਵਾਲਾ, ਦੂਜਾ ਰਿਸ਼ੀ ਸੈਣੀ ਔਰ ਤੀਜਾ ਪਾਰਥ ਸੈਣੀ ਸੀ। ਇਹ ਦੋਨੇ ਉਦੀਪੁਰ ਦੇ ਰਹਿਣ ਵਾਲੇ ਆ ਔਰ ਇਹ ਚਾਚੇ ਅਹ, ਤਾਏ ਦੇ ਪੁੱਤ ਨੇ ਆਪਸ ਵਿੱਚ। ਇਹਨਾਂ ਕੋਲੋਂ ਅਹ, ਸਾਨੂੰ ਦੋ ਸੌ ਸੱਤਰ ਗ੍ਰਾਮ ਹੀਰੋਇਨ ਔਰ ਇੱਕ ਗਲੌਕ ਪਿਸਟਲ ਹੈ ਮੇਡ ਇਨ ਆਸਟਰੀਆ, ਉਹਦੇ ਉਹ ਉਹ ਮਿਲਿਆ। ਇਸ ਤੋਂ ਇਲਾਵਾ ਪੰਜ ਰੌਂਦ ਮਿਲੇ। ਸੋ ਆਪਾਂ ਇਹਨਾਂ ਦੇ ਤਿੰਨਾਂ ਤਿੰਨਾਂ ਨੂੰ ਅਰੈਸਟ ਕਰਕੇ ਇਹਨਾਂ ਦੇ ਖਿਲਾਫ ਐਨਡੀਪੀਐਸ ਐਕਟ ਔਰ ਆਰਮਜ਼ ਐਕਟ ਦਾ ਐਫ ਆਈ ਆਰ ਨੰਬਰ ਪੰਜਾਹ ਥਾਣਾ ਬ੍ਰਹਮਪੁਰ ਦਰਜ ਕੀਤੀ ਹੈ। ਇਹਨਾਂ ਦੇ ਤਿੰਨਾਂ ਦੇ ਖਿਲਾਫ already extortion, N D P S act ਔਰ ਖੋਹ ਦੇ ਪਰਚੇ ਦਰਜ ਹੈ ਤਿੰਨਾਂ ਦੇ ਖਿਲਾਫ। ਔਰ ਇਹਨਾਂ ਵਿੱਚੋਂ ਜਿਹੜਾ ਮਲਕੀਤ ਸਿੰਘ ਹੈ, ਇਹ ਆਰਮੀ 'ਚ ਸਰਵਿਸ ਕਰਦਾ। ਆਪਾਂ ਜਿਹੜਾ ਪਿਸਟਲ ਫੜਿਆ, ਉਹਦੇ ਬੈਕਵਰਡ 'ਚ ਅਸੀਂ ਜਾ ਰਹੇ ਹਾਂ ਵੀ ਪਿਸਟਲ ਆਇਆ ਕਿੱਥੋਂ ਹੈ। ਔਰ ਇਸ ਤੋਂ ਇਲਾਵਾ ਅਹ, ਜਿਹੜੀ ਆਪਾਂ ਹੀਰੋਇਨ ਫੜੀ ਹੈ, ਉਹਦੇ ਵੀ ਬੈਕਵਰਡ ਲਿੰਕ 'ਚ ਜਾ ਰਹੇ ਹਾਂ ਅਹ, ਵੀ ਇਹਦਾ ਬੈਕਵਰਡ ਲਿੰਕ ਕੀ ਹੈ, ਤਾਂ ਕਿ ਆਪਾਂ ਪਿੱਛੋਂ ਜੋ ਪੰਜਾਬ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਜੋ ਮੁਹਿੰਮ ਹੈ, ਉਹਦੇ ਦੌਰਾਨ ਇਸ ਨਸ਼ੇ ਦੀ ਜਿਹੜੀ ਖੇਪ ਹੈ ਕਿੱਥੋਂ ਆਈ, ਉਸ ਨੂੰ ਆਪਾਂ ਜੜ੍ਹ ਤੋਂ ਖਤਮ ਕਰ ਸਕੀਏ।
ਸਰ, ਕੀ ਇਰਾਦਾ ਸੀ ਇਹਨਾਂ ਦਾ?
ਸੋ ਬੇਸਿਕਲੀ ਇਹਨਾਂ ਦਾ ਇਰਾਦਾ ਤੇ ਇੱਕ ਨਸ਼ਾ ਸੀ, ਦੂਜਾ ਇਹ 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 ਕੁਝ ਹੋਰ ਵੀ ਸਾਡੇ ਇਲਾਕੇ 'ਚ ਕ੍ਰਾਈਮ ਕਰਨ ਦੀ ਪਲਾਨ ਕਰ ਰਹੇ ਸੀ, ਜੋ ਇਹਨਾਂ ਦੇ ਫੜੇ ਜਾਣ ਨਾਲ ਉਹ ਚੀਜ਼ਾਂ ਰੁਕ ਗਈਆਂ। ਸੋ ਆਪਾਂ ਆਉਣ ਵਾਲੇ ਟਾਈਮ 'ਚ ਵੀ ਜਿਹੜਾ ਨਸ਼ਾ ਹੈ ਤੇ ਇਹਨਾਂ ਕ੍ਰਿਮੀਨਲ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਜਾਰੀ ਰੱਖਾਂਗੇ।
ਸਰ, ਹੋਰ ਗ੍ਰਿਫਤਾਰੀ ਹੋਣਗੀ?
ਸੋ ਪ੍ਰੋਬੇਬਲੀ ਇਨਵੈਸਟੀਗੇਸ਼ਨ ਕਰ ਰਹੇ ਹਾਂ, ਇਹਦੇ ਵਿੱਚ ਹੋਰ ਵੀ ਗ੍ਰਿਫਤਾਰੀਆਂ ਹੋਣ ਦੇ ਚਾਂਸ।
ਸਰ, ਇਹ ਆਰਮੀ ਸਰਵਿਸ ਕਰਦਾ ਸੀ?
ਕਰਦਾ ਜੀ, ਕਰਦਾ ਕਰਦਾ।
ਅੱਛਾ, ਕਰਦਾ।
ਪੰਦਰਾਂ punjab ਦਾ ਜਵਾਨ ਹੈ। ਅਹ ਪਰਸੋਂ ਪੱਚੀ ਛੱਬੀ ਦੀ ਅਹ ਜਿਹੜੀ ਰਾਤ ਸੀ, ਉਸ ਦਿਨ ਬ੍ਰਹਮਪੁਰ ਪੁਲਿਸ ਦੇ ਐਸਐਚਓ ਸਾਹਿਬ, ਸਾਡੇ ਸਪੈਸ਼ਲ ਬ੍ਰਾਂਚ ਦੀ ਟੀਮ ਨੇ ਇੱਕ ਜੁਆਇੰਟ ਨਾਕਾ ਲਾਇਆ ਹੋਇਆ ਸੀ। ਦੋਦਵਾ ਨੇੜੇ ਇੱਕ ਕਾਰ ਟੀਯੂਵੀ ਆਈ ਸੀ, ਜਿਸ ਵਿੱਚ ਤਿੰਨ ਬੰਦੇ ਸੀ, ਜਿਨ੍ਹਾਂ ਵਿੱਚੋਂ ਇੱਕ ਮਲਕੀਤ ਫੌਜੀ ਹੈ, ਇਹ ਲਖਨਪਾਲ ਦਾ ਰਹਿਣ ਵਾਲਾ, ਦੂਜਾ ਰਿਸ਼ੀ ਸੈਣੀ ਔਰ ਤੀਜਾ ਪਾਰਥ ਸੈਣੀ ਸੀ। ਇਹ ਦੋਨੇ ਉਦੀਪੁਰ ਦੇ ਰਹਿਣ ਵਾਲੇ ਆ ਔਰ ਇਹ ਚਾਚੇ ਅਹ, ਤਾਏ ਦੇ ਪੁੱਤ ਨੇ ਆਪਸ ਵਿੱਚ। ਇਹਨਾਂ ਕੋਲੋਂ ਅਹ, ਸਾਨੂੰ ਦੋ ਸੌ ਸੱਤਰ ਗ੍ਰਾਮ ਹੀਰੋਇਨ ਔਰ ਇੱਕ ਗਲੌਕ ਪਿਸਟਲ ਹੈ ਮੇਡ ਇਨ ਆਸਟਰੀਆ, ਉਹਦੇ ਉਹ ਉਹ ਮਿਲਿਆ। ਇਸ ਤੋਂ ਇਲਾਵਾ ਪੰਜ ਰੌਂਦ ਮਿਲੇ। ਸੋ ਆਪਾਂ ਇਹਨਾਂ ਦੇ ਤਿੰਨਾਂ ਤਿੰਨਾਂ ਨੂੰ ਅਰੈਸਟ ਕਰਕੇ ਇਹਨਾਂ ਦੇ ਖਿਲਾਫ ਐਨਡੀਪੀਐਸ ਐਕਟ ਔਰ ਆਰਮਜ਼ ਐਕਟ ਦਾ ਐਫ ਆਈ ਆਰ ਨੰਬਰ ਪੰਜਾਹ ਥਾਣਾ ਬ੍ਰਹਮਪੁਰ ਦਰਜ ਕੀਤੀ ਹੈ। ਇਹਨਾਂ ਦੇ ਤਿੰਨਾਂ ਦੇ ਖਿਲਾਫ already extortion, N D P S act ਔਰ ਖੋਹ ਦੇ ਪਰਚੇ ਦਰਜ ਹੈ ਤਿੰਨਾਂ ਦੇ ਖਿਲਾਫ, ਔਰ ਇਹਨਾਂ ਵਿੱਚੋਂ ਜਿਹੜਾ ਮਲਕੀਤ ਸਿੰਘ ਹੈ, ਇਹ ਆਰਮੀ 'ਚ ਸਰਵਿਸ ਕਰਦਾ। ਆਪਾਂ ਜਿਹੜਾ ਪਿਸਟਲ ਫੜਿਆ, ਉਹਦੇ ਬੈਕਵਰਡ 'ਚ ਅਸੀਂ ਜਾ ਰਹੇ ਹਾਂ ਵੀ ਪਿਸਟਲ ਆਇਆ ਕਿੱਥੋਂ ਹੈ, ਔਰ ਇਸ ਤੋਂ ਇਲਾਵਾ ਅਹ, ਜਿਹੜੀ ਆਪਾਂ ਹੀਰੋਇਨ ਫੜੀ ਹੈ, ਉਹਦੇ ਵੀ ਬੈਕਵਰਡ ਲਿੰਕ 'ਚ ਜਾ ਰਹੇ ਹਾਂ ਅਹ, ਵੀ ਇਹਦਾ ਬੈਕਵਰਡ ਲਿੰਕ ਕੀ ਹੈ, ਤਾਂ ਕਿ ਆਪਾਂ ਪਿੱਛੋਂ ਜੋ ਪੰਜਾਬ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਜੋ ਮੁਹਿੰਮ ਹੈ, ਉਹਦੇ ਦੌਰਾਨ ਇਸ ਨਸ਼ੇ ਦੀ ਜਿਹੜੀ ਖੇਪ ਹੈ ਕਿੱਥੋਂ ਆਈ, ਉਸ ਨੂੰ ਆਪਾਂ ਜੜ੍ਹ ਤੋਂ ਖਤਮ ਕਰ ਸਕੀਏ।
ਇਰਾਦਾ। ਸਰ, ਕੀ ਇਰਾਦਾ ਸੀ ਇਹਨਾਂ ਦਾ?
ਸੋ ਬੇਸਿਕਲੀ ਇਹਨਾਂ ਦਾ ਇਰਾਦਾ ਤੇ ਇੱਕ ਨਸ਼ਾ ਸੀ, ਦੂਜਾ ਇਹ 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 ਕੁਝ ਹੋਰ ਵੀ ਸਾਡੇ ਇਲਾਕੇ 'ਚ ਕ੍ਰਾਈਮ ਕਰਨ ਦੀ ਪਲਾਨ ਕਰ ਰਹੇ ਸੀ, ਜੋ ਇਹਨਾਂ ਦੇ ਫੜੇ ਜਾਣ ਨਾਲ ਉਹ ਚੀਜ਼ਾਂ ਰੁਕ ਗਈਆਂ। ਸੋ ਆਪਾਂ ਆਉਣ ਵਾਲੇ ਟਾਈਮ 'ਚ ਵੀ ਜਿਹੜਾ ਨਸ਼ਾ ਹੈ ਤੇ ਇਹਨਾਂ ਕ੍ਰਿਮੀਨਲ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਜਾਰੀ ਰੱਖਾਂਗੇ।
ਸਰ, ਹੋਰ ਗ੍ਰਿਫਤਾਰੀ ਹੋਣਗੀਆਂ?
ਸੋ ਪ੍ਰੋਬੇਬਲੀ ਇਨਵੈਸਟੀਗੇਸ਼ਨ ਕਰ ਰਹੇ ਹਾਂ, ਇਹਦੇ ਵਿੱਚ ਹੋਰ ਵੀ ਗ੍ਰਿਫਤਾਰੀਆਂ ਹੋਣ ਦੇ ਚਾਂਸ।
ਸਰ, ਇਹ ਆਰਮੀ ਸਰਵਿਸ ਕਰਦਾ ਸੀ?
ਕਰਦਾ ਜੀ, ਕਰਦਾ ਕਰਦਾ।
ਅੱਛਾ, ਕਰਦਾ।
ਪੰਦਰਾਂ ਪੰਜਾਬ ਦਾ ਜਵਾਨ ਹੈ।